ਸਰ ਐਕਸੀਡੈਂਟ ਰਿਪੋਰਟ ਸਰ ਲੈ ਕੋਈ ਨਹੀਂ ਸਰ ਦੇ ਨਹੀਂ ਕੋਈ

ਹਾਂ ਜੀ ਆਹ ਰਾਨਾ ਖਲਾ ਯਾਰ ਮਨਸਬ ਕਿੰਨਾ ਲੱਗ ਰਿਹਾ ਤੇ ਕਿਵੇਂ ਅੱਜ ਨੂੰ ਜਿਸ ਨੇ ਸਾਰੇ ਪੰਜਾਬ ਵਾਸਤੇ ਜਿਹੜੀਆਂ ਉਹਨਾਂ ਸਬਸਕ੍ਰਾਈਬਰਾਂ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੀ ਮਸ਼ੀਨ ਸਖਸ਼ਾ ਸੀਵਰੇਜ ਕਰਿਆ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਹਨਾਂ 10 ਕਰੋੜ 40 ਕਰੋੜ 730 ਮਸ਼ੀਨਾਂ ਤੋਂ 40 ਕਰੋੜ ਦਾ ਬਜਟ ਹੈ ਉਹਦੇ ਚ ਪਹਿਲੇ ਕਲਸਟਰ ਵਾਸਤੇ ਜੋ ਸ਼ੁਰੂਪ ਨੂੰ ਸੀ ਕਲਸਟਰ ਬਣਾਇਆ ਕਲਸਟਰ ਬਣਾਇਆ ਹੈਡ ਆਫਿਸ ਲਾ ਲਿਆ ਮਾਰੇ ਦੁਆਰਾ ਤੇ ਚਾਰ ਪੰਜ ਜਿਹੜੀ ਗੱਟੀਆਂ ਉੱਥੇ ਖੜੀਆਂ ਰਹਿਣਗੀਆਂ ਜੇ ਜਿਹੜੇ ਜਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਹ ਨਾ ਰੋਈ ਤਾਂ ਚਾਹੀਦੀ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ ਤਕਰੀਬ ਲੱਗਦਾ ਹੈ 216 ਮਸ਼ੀਨਾਂ ਇੱਕ ਤੇ ਸੰਗਰਮ ਵਾਸਤੇ ਤੇ ਧੂੜੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ ਉਹ ਵੀ ਦੋ ਚਾਰ ਦਿਨਾਂ ਤੋਂ ਸੀ ਉਹਦਾ ਵੀ ਕੋਈ ਨੁਕਲਾਮਾ ਨਹੀਂ ਤੇ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟਾਈਟਲ ਨਾਲ ਆਲੀ ਨੌਂ ਦਿਨ ਤੇ ਕਿਉਂਕਿ ਟੈਕਨੀਕਲ ਜਿਹੜੇ ਨੇ ਉਹਨਾਂ ਨੂੰ ਪਤਾ ਨਹੀਂ ਚੱਲ ਰਿਹਾ ਉਹ ਨਹੀਂ ਚਲਾਉਂਦੇ ਸੋ ਸਰੂਰ ਦੇ ਕਲਸਟਰ ਦਾ ਅਧਿਕਾਰ ਨਹੀਂ ਕੀਤਾ ਬਾਕੀ ਸਮੇਂ ਸਮੇਂ ਤੇ ਪਰ ਇਸ ਤੋਂ ਬਲਿ ਜਿਹੜੇ ਸਰ ਸਰ ਤੋਂ ਪੋਸਟੇ ਸਿਲੰਡਰ ਦਾ ਮਾਤੂ ਦਾ ਕਾਹਲੀ ਹਾਂਜੀ ਸਤ ਤਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਐਡਮੋ ਅਫਿਸ ਫਰਦ ਫਰਦ ਕੇਂਦਰ ਅਦਵਾਰੀ ਅਫਿਸ ਕਾਨੂੰਗੋ ਅਫਿਸ ਦੇ ਰਿਕਾਰਡ ਜਿਹੜਾ ਇਕ ਆੜੂਨ ਵੀ ਹੈ ਤੇ ਤਾਂ ਕਿ ਇੱਕੋ ਜਗ੍ਹਾ ਤੇ ਸਾਰਾ ਕੁਝ ਮਿਲ ਜੇ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ ਹੈਨਾ ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆਰੀ ਫੁੱਟ ਸੋ ਸਤਸਿਲ ਚੀਮਾ ਵੀ ਚੱਲ ਜਿਹੜੀ ਹੈ ਉਹਦਾ ਬਿਲ ਹੋ ਚੁੱਕਿਆ ਤੇ ਫਿਰਦੇ ਦਾ ਵੀ ਚੁੱਕਿਆ ਤੇ ਇੱਥੇ ਕੋਈ 1000 ਹੋ ਚੁੱਕਿਆ ਆਉਣ ਵਾਲ ਦੇਣਾ ਚ ਪੰਜਾਬ ਦੇ ਸਾਰੇ ਸਭ ਤਸਿਲਾਂ ਤੇ ਤਸਿਲਾਂ ਅਪਡੇਟ ਕੀਤਾ ਜੁਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਨਾਲ ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ ਬੀਟਿੰਗ ਰੂਮ ਨੇ ਵੀ ਨਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਤਕਲੀਫ ਨਾ ਹੋਵੇ ਮੈਂ ਕਿੰਨਾ ਲੇਕ ਪਰ ਅੱਜ ਸਾਂ ਮੀਟਿੰਗ ਹੋ ਰਹੀ ਹੈ ਜੀ ਜੀ ਰੇਟਿੰਗ ਹੈ ਹਾਂ ਜੀ 4 4 ਮੀਟਿੰਗ ਇਸ ਤਮੈ ਵੀ ਨਾਲ ਸੀ ਅੱਜ ਤੋਂ ਪਹਿਲਾਂ ਸ ਤੇ ਜੇ ਫਿਰ ਜੇ ਅੱਜ ਸ਼ਿਦਾ ਚਾਂਹ ਜੀ ਕਿਸ ਮੰਤਰੀ ਵੀ ਆ ਰਹੇ ਨੇ ਇਸ ਲਈ ਮੇਰੇ ਤੋਂ ਆਨ ਸਕੇ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਉਹਨੇ ਮੁੰਗਾ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਮਨਸਾ ਪਹਿਲੇ ਦਿਨ ਹੀ ਆ ਕਿਸੇ ਨੇ ਕੋਸ਼ਿਸ਼ ਨਹੀਂ ਚੱਕਿਆ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਪੀ ਜੀ ਦੇਖੋ پتہ ਕੀ ਹੈ ਚਲਦਾ ਰਹਿੰਦਾ ਜੀ ਕਿਉਂਕਿ ਅਸੀਂ ਆਪਣਾ ਵਿਪੱਖਸ਼ ਦਾ ਜਿਹੜਾ ਰੋਲ ਨਿਭਾਉਂਦੇ ਤੇ ਲੋਕਾਂ ਦਾ ਆਤਰਾ ਸੇਵਾ ਕਰਦੇ ਵਿਪੱਖਸ਼ਾ ਇਹੀ ਹੁੰਦਾ ਕਿ ਕਟਕਟ ਸਾਰਥਿਕ ਲੋਕਤੰਤਰੀ ਬੈਸੀਕ ਪਰਸਨਲ ਵਿਜਕ ਬੈਸੀਕ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਟੜਕੀ ਉੱਠ ਕੇ ਬਸ ਗਾਲ੍ਹਾਂ ਕੱਢਣ ਲੱਗ ਜਾਣੀਆਂ ਉਹ ਉਹ ਸਾਡਾ ਕੰਮ ਨਹੀਂ ਹੈ ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਅਸੀਂ ਆਪਣਾ ਰੋਲ ਜਿਹੜਾ ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸੜਕਾ ਹੋਵੇ ਅਸੀਂ ਆਪਣਾ ਰੋਲ ਜਿਹੜਾ ਅਦਾਵਾਂਗੇ ਸਰਕਾਰਾਂ ਨੇ ਦਿੱਤੀਆਂ ਵੀ ਸਰਕਾਰਾਂ ਨਾਲ ਕੁਝ ਕਰਨੀ ਹੈ ਜਾ ਬਾਦ ਨੂੰ ਤੋਂ ਮੁੱਕ ਨਹੀਂ ਅਸਲੀ ਤੌਰ ਤੇ ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪ ਰਿਚ ਜਿਹੜੇ ਸਮਾਰ ਜੀਰੋ ਨੇਮਲ ਤੇ ਪਾਣੀ ਆਇਆ ਸਭ 3000 ਰੁਪਏ ਇਕੜ ਫਸਲ ਖਰਾਬ ਹੋਈ ਜਾਓ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਤ ਇਲਾਕਾ ਕੋ ਉਤਰੀ ਦਾ ਜਾਂ ਕੋਈ ਏਰੀਆ ਪਹਿਲਾਂ ਦੇਖੋ ਪਹਿਲਾਂ ਵੀ ਸੇਮ ਵਾਲਾ ਹੀ ਏਰੀਆ ਕੋਈ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ ਉਹ ਚਾਹ ਗਿਆ ਜੀ ਉਹ ਕੁਝ ਮੁਕਸਬ ਇਲਾਕੇ ਤੋਂ ਪ੍ਰਕਾਸ਼ ਵੀ ਲੱਗੇ ਹੈ ਨਾ ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਟਕਰਾਵਾਂਗੇ ਨਾ ਕੋਈ ਵੀ ਇਹ ਜਿਹੜਾ ਏਰੀਆ ਸਾਡਾ ਇਨੂੰ ਜੇ ਲੋਕ ਤੇ ਉਹ ਫਰੇਮ ਕਰਕੇ ਪ੍ਰਭਾਵਿਤ ਹੋ ਜੀਏ ਫਸਦਾ ਲੇਗੇ ਈਸ਼ਵਰ ਪਕਾਣੇ ਦਾ ਮੌਕਾ ਮਾਨਸਿਕ ਪ੍ਰਸ਼ਾਸਨ ਦਾ ਫਾਟ ਨੇ ਲਾਈਟ ਪਾਲ ਖੜੇ ਹੋ ਰਹੇ ਕਿ ਕਿ ਜਿੱਥੇ ਤੱਕ ਆਹ ਬਾਦ ਕੋਲ ਹੈ ਕਿ ਉਹ ਕਾਗਜ਼ਾਂ ਦੇ ਨਹੀਂ ਨਹੀਂ ਉਹਦਾ ਪਹਿਲਾ ਕੋ ਇਹ ਪਹਿਲੀਆਂ ਸਰਕਾਰਾਂ ਦੀ ਅਸਲ ਚੋੜੇ ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ ਹੈ غلط ਤਰ੍ਹਾਂ ਇਸ ਵੇਲੇ ਨਾਂ ਦੇ ਸੀ ਹਨ ਕੋਈ ਸਟਾਫ ਨਹੀਂ ਸੀ ਕੋਈ ਆਫਿਸ ਨਹੀਂ ਸੀ ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਨਹੀਂ ਹੋ ਰਿਹਾ ਜੇ ਤੁਸੀਂ ਉਹ ਉਹ ਡਿਪਾਰਟਮੈਂਟ ਕਿਉਂਕਿ ਦੋ ਡਿਪਾਰਟਮੈਂਟ ਨੇ ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੁਰਾ ਕੋਲੇ ਹੈ ਨਾ ਇੱਕ ਪ੍ਰਸ਼ਾਸਨ ਸੋ ਉਹਨ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ ਨਾ ਸੀ ਉਹਨੂੰ ਇੱਕ ਪ੍ਰੋਪਰ ਹੋਰ ਕਿੱਦਾਂ ਵੀ ਕਿੰਨੇ ਕਿੰਨੇ ਜੋੜ ਹੈ ਜੀ ਹੋਰ ਜਿਹੜੇ ਪਾਸੇ ਵੀ ਬਾਗਣੇ ਨੇ ਕੁਝ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਮਤਲਬ ਕੰਮ ਉਹੀ ਹੈ ਪਰ ਵਿਭਾਗ ਕਿੰਨੇ ਨੇ ਉਧਰ ਉਹ ਫਾਈਲ ਪੇ ਜਿੰਨੇ ਉਹਦੇ ਪਾਸੇ ਨੂੰ ਉਧਰ ਉਸਦੇ ਪਾਸੇ ਨੂੰ ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ ਆਪਰੇ ਦੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ ਇਸ ਤਰ੍ਹਾਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਸੋਇਲ ਕਨ ਸਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਹੈਨਾ ਤੇ ਜਿਹੜਾ ਇੱਕ ਜਿਹੜੇ ਡਰੇਨੇਜ ਭਾਗ ਉਹ ਵੀ ਪਾਣੀ ਨਾਲ ਸੋਲਦਾ ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਦਰ ਨਹੀਂ ਆਉਂਦਾ ਉਹਦੇ ਅੰਦਰ ਉਹ ਕਹਿੰਦੇ ਨੇ ਇਹ ਕੱਟੀਆਂ ਸਾਡੇ ਅੰਦਰ ਨਹੀਂ ਆਉਂਦੀ ਸਾਡੇ ਅੰਦਰ ਸੂਏ ਆਉਂਦੇ ਨੇ ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਹੁੰਦੀਆਂ ਨੇ ਸੋ ਇਹ ਇਹਦਾ ਸੀ ਕਰ ਰਹੇ ਆ ਇਹ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ ਚ ਇੱਕ ਕੋ ਬਿਲਡਿੰਗ ਚ ਹੋਵੇ ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫਿੜਾ ਇੱਧਰੋਂ ਚਲ ਗਿਆ ਇੱਧਰੋਂ ਚਲ ਗਿਆ ਉਹ ਘਟੇ ਤੇ ਕੰਮ ਕੀਤਾ ਅਮਰੀਕਾ ਦੇ ਰਾਸ਼ਟਰਪਤੀ ਨੇ ਪਰ ਜਿਹੜਾ ਉਹ ਹੀ ਕਰਦਾ ਉਹਦਾ ਨਾਮ ਲਵਾ ਰਹੇ 11 ਕਿਲੋਮੀਟਰ ਤੋਂ ਦੇਰੀ ਹੈ ਇਹ ਹੈ ਜਿੱਥੇ ਮਿਲਿਆ ਉਹਦਾ ਨਾਮ ਨਾਲ ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ ਨੇ ਕਿਹਾ ਕਿ ਹੁਣ ਇਹਨੂੰ ਇੱਥੇ ਨਹੀਂ ਭੇਜਦੇ ਦੇਸ਼ ਦੇ ਵਿੱਚ ਜਹਾਜ਼ ਦੇ ਉਹਨਾਂ ਨੂੰ ਮੈਕਸਿਕੋ ਜਾਂ ਉੱਥੇ ਭੇਜਾਂਗੇ ਜੀ ਜੁਆਏ ਜੀ ਇਸ ਵਾਰ ਕੋਈ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਣੇ ਸਿਟੀਜ਼ਨ ਨੂੰ ਬੁਲਾ ਰਹੇ ਨੇ ਪਰ ਸਾਨੂੰ ਤਾਂ ਸਾਡਾ ਖੱਡੇ ਜਹਾਜ਼ ਤੇ ਜਿਹੜੇ ਆਪਣੇ ਮੋਹਰੇ ਦੇ ਸਿਟੀਜਨਾਂ ਦੀ ਰੈਜਿਸਟ੍ਰੇਸ਼ਨ ਹੋ ਰਹੀ ਹੈ ਉਹਨਾਂ ਨੂੰ ਹੱਥ ਦੇ ਜਹਾਜ਼ ਤੇ ਲੈ ਕੇ ਆਏ। ਤੁਸੀਂ ਕਿਉਂ ਸਪੀਡੀਆਂ ਲਾ ਕੇ ਜਾ ਇੱਥੇ ਫੌਜ ਦੇ ਜਹਾਜ਼ ਜਾ ਰਹੇ। ਨਾਲੇ ਕਿ ਉਹਨਾਂ ਨੂੰ ਟਰੰਪ ਮਿਲ ਰਿਹਾ। ਜੇ ਦੋਸਤਾਂ ਤੋਂ ਆਹਾ ਤੁਸੀਂ ਗਿਫਟ ਲੈ ਰਹੇ ਹੋ। ਪਰ ਜਿਹੜੇ ਗਲਤ ਕਹਿ ਰਹੇ ਹੋ ਕੇ ਬਾਹਰ ਚਲੇ ਜਾਂਦੇ ਨੇ ਉਹਨਾਂ ਬਾਰੇ ਕੀ ਤੁਸੀਂ ਹਾਂਜੀ। ਜਿਹੜੇ ਗਲਤ ਕਹਿ ਰਹੇ ਹੋ ਕੇ। ਮੈਂ ਇਹ ਕਹਿੰਦਾ ਹਾਂ ਹੁਣ ਕਹਿੰਦੇ ਆ ਨੌਜਵਾਨਾਂ ਨੂੰ ਵੀ ਇੱਕ ਚਾਂਸ ਮਿਲਦਾ। ਲੈ ਕਾਲੀ ਹੈ ਜੀ ਤੁਹਾਨੂੰ ਪਰਸੋ ਨਿਸ਼ਚਿਤ ਪੱਤਰ ਵਿੰਡੇ 459 ਵਿੱਚ। ਹੋ ਸਕਦੇ 3400 ਨੌਕਰੀਆਂ ਹੋਰ ਪਿਆਰ ਨੇ। ਇਹ ਆਈਵੀ ਨੇ ਉੱthro ਛੱਡ ਦਿੱਤੀ ਪਰ ਸੋਈ ਜਿਹੜਾ ਮੈਨੇ ਨਿਯੁਕਤੀ ਪੱਤਰ ਭੰਡੇ ਜੀ ਜੇ 270 ਅਸਿਸਟੈਂਟ ਪ੍ਰੋਫੈਸਰ ਸੀ ਉਹ ਚੁੱਕ ਕਪਲ ਜਿਹੜਾ ਸੀ ਪਤੀ ਪਤਨੀ ਉਹ 1.5 ਸਾਲ ਬਿਨ ਹੀ ਕੈਨੇਡਾ ਰਹਿ ਗਿਆ ਉਹ ਵਾਪਸ ਆਈ ਕਿਤੇ ਸਾਨੂੰ ਲੈਟਰ ਆਜੀ ਬਸ ਸਿੱਖੋ ਪਰ ਉਹ ਵੀ ਤੁਹਾਡੇ ਘਰ ਦੇ ਬਾਹਰ ਵੀਡੀਓ ਪਾਉਂਦੇ ਦੋ ਜਿੰਨੇ ਅਸੀਂ ਆ ਰਹੇ ਹਾਂ ਸਭ ਸਿਮਰ ਚੱਲੇ ਜਾਂਦੇ ਉਹ ਤਾਂ ਗਿਆ ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਹਾਊਸ ਘਰ ਚ ਰਹਿ ਲਿਆ ਹੁਣ ਬਿਕਰੀ ਕਰਨਾ ਇੱਕ ਮੇਸ ਘਰ ਚ ਆਮ ਉਹ ਚਾਹੇ ਮੂਰਲੀ ਗੇਟ ਨਹੀਂ ਆ ਜਾ ਕਿ ਤੂੰ ਸੱਚਾ ਹੈ ਪਿਛਲੇ ਨਹੀਂ ਲੋਕਾਂ ਨੂੰ ਇੱਥੇ ਪਰ ਨਹੀਂ ਦੇਣਾ ਇਹ ਜਿਹੜਾ 1 3 ਕਰੋੜ ਲੋਕਾਂ ਦਾ ਘਰ ਹੈ ਉਹ ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਤੇ ਬੜਾ ਥੋੜੀ ਵੀ ਰਾਏ ਕੀਤੀ ਕਰਦੇ ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਸੀਨ ਬਿੱਤੀ ਤੇ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਬੀਤੀ ਅਸੀਂ ਆਪਣੇ ਆਪ ਨੇ ਸਭ ਖਰਚੇ ਕੀਤੇ ਤੇ ਪ੍ਰੈਸ ਕਰਕੇ ਇਹ ਬਖਲਾਹ ਕਰਾਉਂਦੀ ਹੋਰ ਕੰਮ ਕਰਦੇ ਨੰਦੀ ਕੇ ਮੰਨਦਾ